ਜ਼ਰਾ ਸੋਚ ਕੇ ਦੇਖੋ ਕਿ ਜਦੋਂ ਸ਼੍ਰੀਦੇਵੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਉਦੋਂ ਤਾਂ ਹਰ ਪ੍ਰਸ਼ੰਸਕ ਉੱਥੇ ਮੌਜੂਦ ਸੀ। ਕਈ ਲੋਕ ਜਿਹੜੇ ਕਿ ਘਰ ਤੋਂ ਬੈਠ ਕੇ ਮੀਡੀਆ ਦੇ ਜ਼ਰੀਏ ਅੰਤਿਮ ਸੰਸਕਾਰ ਦੀਆਂ ਤਸਵੀਰਾਂ ਦੇਖ ਰਹੇ ਸੀ, ਅੰਤਿਮ ਸੰਸਕਾਰ ਦੇ ਦਰਸ਼ਨ ਕਰ ਰਹੇ ਸੀ। ਹੁਣ ਇਹ ਕਿਉਂ ਹੋਇਆ ਕਿ ਧਰਮਿੰਦਰ ਜੀ ਦਾ ਇੰਨੀ ਜਲਦਬਾਜ਼ੀ ਦੇ ਵਿੱਚ ਸੰਸਕਾਰ ਕਰ ਦਿੱਤਾ ਗਿਆ, ਇੰਨੀ ਪ੍ਰਾਈਵੇਸੀ ਦੇ ਵਿੱਚ ਆਖਿਰ ਕਿਉਂ ਸੰਸਕਾਰ ਕੀਤਾ ਗਿਆ? ਇਹ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਖੜਾ ਹੁੰਦਾ ਹੋਇਆ ਸਾਹਮਣੇ ਆ ਰਿਹਾ ਹੈ। ਹੁਣ ਜਾਂ ਤਾਂ ਇਸ ਦਾ ਇਹ ਕਾਰਨ ਹੋ ਸਕਦਾ ਹੈ ਕਿ ਪਰਿਵਾਰ ਨਹੀਂ ਸੀ ਚਾਹੁੰਦਾ ਕਿ ਧਰਮਿੰਦਰ ਜੀ ਦਾ ਸੰਸਕਾਰ ਜਿਹੜਾ ਕਿ ਸਾਰਿਆਂ ਦੇ ਸਾਹਮਣੇ ਹੋਵੇ ਜਾਂ ਉਹਨਾਂ ਦੇ ਪ੍ਰਸ਼ੰਸਕ ਉਹਨਾਂ ਨੂੰ ਦੇਖਣ, ਜਾਂ ਕੁਝ ਵੀ ਹੋ ਸਕਦਾ। ਪਰ ਉੱਥੇ ਜੇ ਗੱਲ ਕਰ ਲਈ ਜਾਵੇ, ਜੇ ਉਹਨਾਂ ਦੀ ਦੇਹ ਦੀ ਗੱਲ ਕੀਤੀ ਜਾਵੇ, ਦੇਹ ਨੂੰ ਵੀ ਇੰਨੀ ਜਲਦੀ ਅਗਨੀ ਦੇ ਦਿੱਤੀ ਗਈ ਤੇ ਤਿੰਨ ਚਾਰ ਘੰਟਿਆਂ ਦੇ ਵਿੱਚ ਜੋ ਕਿ ਸਾਰੀਆਂ ਰਸਮਾਂ ਉੱਥੇ ਨਿਭਾ ਲਈਆਂ ਗਈਆਂ। ਇਸ ਦਾ ਕੀ ਕਾਰਨ ਸੀ? ਹਰ ਕੋਈ ਇਸ ਨੂੰ ਲੈ ਕੇ ਸਵਾਲ ਖੜੇ ਕਰ ਰਿਹਾ, ਹਰ ਕਿਸੇ ਦੇ ਦਿਲਾਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ। ਆਪਾਂ ਕਹਿ ਸਕਦੇ ਹਾਂ ਕਿਉਂਕਿ ਨਾ ਸਿਰਫ ਪੰਜਾਬ, ਨਾ ਸਿਰਫ ਮੁੰਬਈ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਨੇ, ਸਗੋਂ ਪੂਰੇ ਭਾਰਤ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਨੇ, ਕਿਉਂਕਿ ਕਈ ਸਮਾਂ ਉਹਨਾਂ ਨੇ ਐਮਪੀ ਦੇ ਵਿੱਚ ਵੀ ਬਿਤਾਇਆ ਆ ਤੇ ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਜੇ ਨੈਸ਼ਨਲ ਅਵਾਰਡ ਦੇ ਨਾਲ ਸਨਮਾਨਿਤ ਹੋ ਰਹੇ ਨੇ, ਇਸ ਦਾ ਮਤਲਬ ਕਿ ਪੂਰੇ ਭਾਰਤ ਦੇ ਵਿੱਚ ਉਹਨਾਂ ਨੂੰ ਜਾਣਿਆ ਜਾਂਦਾ ਹੈ। ਤਾਂ ਇਸ ਜੇ ਉਹਨਾਂ ਦੇ ਅੰਤਿਮ ਦਰਸ਼ਨਾਂ ਦੀ ਗੱਲ ਕਰ ਲਈ ਜਾਵੇ ਤਾਂ ਅੰਤਿਮ ਦਰਸ਼ਨ ਦਾ ਵੀ ਜਿਹੜੇ ਪ੍ਰਸ਼ੰਸਕ ਸੀ ਉਹ ਹੱਕਦਾਰ ਸੀ। ਮੀਡੀਆ ਨੂੰ ਵੀ ਬਾਹਰ ਤੋਂ ਹੀ ਰਿਪੋਰਟਿੰਗ ਕਰਨ ਦੇ ਜਿਹੜੇ ਆਦੇਸ਼ ਸੀ, ਅੰਦਰ ਆਉਣ ਨੂੰ ਨਹੀਂ ਦਿੱਤਾ ਗਿਆ। ਤੇ ਪਰਿਵਾਰ ਨੇ ਜਦੋਂ ਇਸ ਗੱਲ ਤੇ ਖੁਲਾਸਾ ਕੀਤਾ, ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਗਿਆਰਾਂ ਨਵੰਬਰ ਨੂੰ ਉਹਨਾਂ ਦੇ ਮੌਤ ਦੀਆਂ ਖਬਰਾਂ ਤੋਂ ਉਹਨਾਂ ਨੂੰ ਬਹੁਤ ਵੱਡਾ ਸ਼ੌਕ ਲੱਗਿਆ ਸੀ, ਕਿਉਂਕਿ ਕਈ ਲਾਪਰਵਾਹ ਜਿਹੜੇ ਕਿ ਮੀਡੀਆ ਸੀ, ਕਈ ਲਾਪਰਵਾਹ ਖਬਰ ਜਿਹੜੇ ਦਿੰਦੇ ਸੀ, ਉਹਨਾਂ ਦੇ ਵੱਲੋਂ ਇਹ ਕਹਿ ਕਿਹਾ ਗਿਆ ਕਿ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ। ਇਸ ਤੋਂ ਪਰਿਵਾਰ ਨੇ ਸੋਚਿਆ ਕਿ ਚੁੱਪ ਚਪੀਤੇ ਦੇ ਨਾਲ ਜਿਹੜਾ ਕਿ ਕੀਤਾ ਜਾਵੇ, ਜ਼ਿਆਦਾ ਲੋਕਾਂ ਨੂੰ ਇੰਟਰਫੇਅਰ ਨਾ ਕਰਨ ਦਿੱਤਾ ਜਾਵੇ। ਤੁਹਾਡਾ ਕੀ ਕਹਿਣਾ, ਤੁਹਾਨੂੰ ਕੀ ਲੱਗਦਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜ਼ਰਾ ਸੋਚ ਕੇ ਦੇਖੋ ਕਿ ਜਦੋਂ ਸ਼੍ਰੀਦੇਵੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਉਦੋਂ ਤਾਂ ਹਰ ਪ੍ਰਸ਼ੰਸਕ ਉੱਥੇ ਮੌਜੂਦ ਸੀ। ਕਈ ਲੋਕ ਜਿਹੜੇ ਕਿ ਘਰ ਤੋਂ ਬੈਠ ਕੇ ਮੀਡੀਆ ਦੇ ਜ਼ਰੀਏ ਅੰਤਿਮ ਸੰਸਕਾਰ ਦੀਆਂ ਤਸਵੀਰਾਂ ਦੇਖ ਰਹੇ ਸੀ, ਅੰਤਿਮ ਸੰਸਕਾਰ ਦੇ ਦਰਸ਼ਨ ਕਰ ਰਹੇ ਸੀ। ਹੁਣ ਇਹ ਕਿਉਂ ਹੋਇਆ ਕਿ ਧਰਮਿੰਦਰ ਜੀ ਦਾ ਇੰਨੀ ਜਲਦਬਾਜ਼ੀ ਦੇ ਵਿੱਚ ਸੰਸਕਾਰ ਕਰ ਦਿੱਤਾ ਗਿਆ, ਇੰਨੀ ਪ੍ਰਾਈਵੇਸੀ ਦੇ ਵਿੱਚ ਆਖਿਰ ਕਿਉਂ ਸੰਸਕਾਰ ਕੀਤਾ ਗਿਆ? ਇਹ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਖੜਾ ਹੁੰਦਾ ਹੋਇਆ ਸਾਹਮਣੇ ਆ ਰਿਹਾ ਹੈ। ਹੁਣ ਜਾਂ ਤਾਂ ਇਸ ਦਾ ਇਹ ਕਾਰਨ ਹੋ ਸਕਦਾ ਹੈ ਕਿ ਪਰਿਵਾਰ ਨਹੀਂ ਸੀ ਚਾਹੁੰਦਾ ਕਿ ਧਰਮਿੰਦਰ ਜੀ ਦਾ ਸੰਸਕਾਰ ਜਿਹੜਾ ਕਿ ਸਾਰਿਆਂ ਦੇ ਸਾਹਮਣੇ ਹੋਵੇ ਜਾਂ ਉਹਨਾਂ ਦੇ ਪ੍ਰਸ਼ੰਸਕ ਉਹਨਾਂ ਨੂੰ ਦੇਖਣ, ਜਾਂ ਕੁਝ ਵੀ ਹੋ ਸਕਦਾ। ਪਰ ਉੱਥੇ ਜੇ ਗੱਲ ਕਰ ਲਈ ਜਾਵੇ, ਜੇ ਉਹਨਾਂ ਦੀ ਦੇਹ ਦੀ ਗੱਲ ਕੀਤੀ ਜਾਵੇ, ਦੇਹ ਨੂੰ ਵੀ ਇੰਨੀ ਜਲਦੀ ਅਗਨੀ ਦੇ ਦਿੱਤੀ ਗਈ ਤੇ ਤਿੰਨ ਚਾਰ ਘੰਟਿਆਂ ਦੇ ਵਿੱਚ ਜੋ ਕਿ ਸਾਰੀਆਂ ਰਸਮਾਂ ਉੱਥੇ ਨਿਭਾ ਲਈਆਂ ਗਈਆਂ। ਇਸ ਦਾ ਕੀ ਕਾਰਨ ਸੀ? ਹਰ ਕੋਈ ਇਸ ਨੂੰ ਲੈ ਕੇ ਸਵਾਲ ਖੜੇ ਕਰ ਰਿਹਾ, ਹਰ ਕਿਸੇ ਦੇ ਦਿਲਾਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ। ਆਪਾਂ ਕਹਿ ਸਕਦੇ ਹਾਂ ਕਿਉਂਕਿ ਨਾ ਸਿਰਫ ਪੰਜਾਬ, ਨਾ ਸਿਰਫ ਮੁੰਬਈ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਨੇ, ਸਗੋਂ ਪੂਰੇ ਭਾਰਤ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਨੇ, ਕਿਉਂਕਿ ਕਈ ਸਮਾਂ ਉਹਨਾਂ ਨੇ ਐਮਪੀ ਦੇ ਵਿੱਚ ਵੀ ਬਿਤਾਇਆ ਆ ਤੇ ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਜੇ ਨੈਸ਼ਨਲ ਅਵਾਰਡ ਦੇ ਨਾਲ ਸਨਮਾਨਿਤ ਹੋ ਰਹੇ ਨੇ, ਇਸ ਦਾ ਮਤਲਬ ਕਿ ਪੂਰੇ ਭਾਰਤ ਦੇ ਵਿੱਚ ਉਹਨਾਂ ਨੂੰ ਜਾਣਿਆ ਜਾਂਦਾ ਹੈ। ਤਾਂ ਇਸ ਜੇ ਉਹਨਾਂ ਦੇ ਅੰਤਿਮ ਦਰਸ਼ਨਾਂ ਦੀ ਗੱਲ ਕਰ ਲਈ ਜਾਵੇ ਤਾਂ ਅੰਤਿਮ ਦਰਸ਼ਨ ਦਾ ਵੀ ਜਿਹੜੇ ਪ੍ਰਸ਼ੰਸਕ ਸੀ ਉਹ ਹੱਕਦਾਰ ਸੀ। ਮੀਡੀਆ ਨੂੰ ਵੀ ਬਾਹਰ ਤੋਂ ਹੀ ਰਿਪੋਰਟਿੰਗ ਕਰਨ ਦੇ ਜਿਹੜੇ ਆਦੇਸ਼ ਸੀ, ਅੰਦਰ ਆਉਣ ਨੂੰ ਨਹੀਂ ਦਿੱਤਾ ਗਿਆ। ਤੇ ਪਰਿਵਾਰ ਨੇ ਜਦੋਂ ਇਸ ਗੱਲ ਤੇ ਖੁਲਾਸਾ ਕੀਤਾ, ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਗਿਆਰਾਂ ਨਵੰਬਰ ਨੂੰ ਉਹਨਾਂ ਦੇ ਮੌਤ ਦੀਆਂ ਖਬਰਾਂ ਤੋਂ ਉਹਨਾਂ ਨੂੰ ਬਹੁਤ ਵੱਡਾ ਸ਼ੌਕ ਲੱਗਿਆ ਸੀ, ਕਿਉਂਕਿ ਕਈ ਲਾਪਰਵਾਹ ਜਿਹੜੇ ਕਿ ਮੀਡੀਆ ਸੀ, ਕਈ ਲਾਪਰਵਾਹ ਖਬਰ ਜਿਹੜੇ ਦਿੰਦੇ ਸੀ, ਉਹਨਾਂ ਦੇ ਵੱਲੋਂ ਇਹ ਕਹਿ ਕਿਹਾ ਗਿਆ ਕਿ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ। ਇਸ ਤੋਂ ਪਰਿਵਾਰ ਨੇ ਸੋਚਿਆ ਕਿ ਚੁੱਪ ਚਪੀਤੇ ਦੇ ਨਾਲ ਜਿਹੜਾ ਕਿ ਕੀਤਾ ਜਾਵੇ, ਜ਼ਿਆਦਾ ਲੋਕਾਂ ਨੂੰ ਇੰਟਰਫੇਅਰ ਨਾ ਕਰਨ ਦਿੱਤਾ ਜਾਵੇ। ਤੁਹਾਡਾ ਕੀ ਕਹਿਣਾ, ਤੁਹਾਨੂੰ ਕੀ ਲੱਗਦਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।